ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਬ੍ਰਹਮਲੀਨ ਸੰਤ ਸੁੰਦਰ ਮੁਨੀ ਜੀ ਸਵਾਮੀ ਬੋਰੀ ਵਾਲੇ ਮਹਾਰਾਜ ਜੀ ਦੇ ਦਰਬਾਰ ਤੇ ਉੱਪਰ ਹਾਜ਼ਰੀ ਲਗਵਾਉਣ ਲਈ ਆਏ ਨੇ। ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਪ੍ਰੈਜ਼ੀਡੈਂਟ ਕਮਲਜੀਤ ਭਾਜੀ, ਔਰ ਇਹਨਾਂ ਤੋਂ ਇਲਾਵਾ ਸੰਗਤ ਔਰ ਜਿਨ੍ਹਾਂ ਦੇ ਜਿਨ੍ਹਾਂ ਦਾ ਆਸ਼ੀਰਵਾਦ ਹੈ ਪੂਰੀ ਸੰਗਤ ਦੇ ਉੱਪਰ, ਮਾਤਾ ਪ੍ਰੀਤੀ ਜੀ, ਜੋ ਇਸ ਡੇਰੇ ਨੂੰ ਇਸ ਸਮੇਂ ਚਲਾ ਰਹੇ ਨੇ। ਔਰ ਮੈਂ ਬਹੁਤ ਸਾਰੀਆਂ ਭੈਣਾਂ ਨਾਲ ਗੱਲਬਾਤ ਕੀਤੀ ਇਸ ਡੇਰੇ ਨੂੰ ਲੈ ਕੇ, ਔਰ ਜੋ ਸ਼ਬਦ ਉਹਨਾਂ ਨੇ ਆਪਣੀ ਜ਼ੁਬਾਨ ਚੋਂ ਕਹੇ ਹੈ, ਮੈਂ ਉਸ ਨੂੰ ਐਕਸਪਲੇਨ ਨਹੀਂ ਕਰ ਸਕਦਾ ਕਿ ਕਿੰਨੀ ਇਸ ਏਰੀਏ ਦੇ ਉੱਪਰ ਇਸ ਦਰਬਾਰ ਦੀ ਦਇਆ ਹੈ, ਬਖਸ਼ਿਸ਼ ਹੈ, ਔਰ ਕਿੰਨੀ ਜ਼ਿਆਦਾ ਮਦਦ ਜਿਹੜੀ ਹੈ ਆਮ ਪਰਿਵਾਰਾਂ ਵਿੱਚ ਜਾ ਕੇ ਪ੍ਰੀਤੀ ਮਾਤਾ ਜੀ ਕਰਦੇ ਨਜ਼ਰ ਆ ਰਹੇ ਨੇ। ਹਰ ਇੱਕ ਦੀ ਜ਼ੁਬਾਨ ਦੇ ਵਿੱਚੋਂ ਇਸ ਡੇਰੇ ਦੇ ਪ੍ਰਤੀ ਜੋ ਸ਼ਬਦ ਨਿਕਲੇ ਨੇ, ਉਹ ਪੱਥਰ ਤੇ ਲਕੀਰ ਹੈ ਕਿ ਜੋ ਵੀ ਅਸੀਂ ਸੱਚੇ ਦਿਲੋਂ ਇਸ ਦਰਬਾਰ ਦੇ ਉੱਪਰ ਅਰਦਾਸ ਕਰਦੇ ਹਾਂ ਔਰ ਸਾਡੀ ਅਰਦਾਸ ਪੂਰੀ ਹੁੰਦੀ ਹੈ। ਔਰ ਮੇਰੇ ਨਾਲ ਖੁਦ ਬੜੇ ਖੁਸ਼ਕਿਸਮਤ ਹੈ ਕਿ ਮੈਨੂੰ ਅੱਜ ਤੀਸਰੀ ਵਾਰ ਇਸ ਦਰਬਾਰ ਵਿੱਚ ਆਉਣ ਦਾ ਮੌਕਾ ਮਿਲਿਆ, ਔਰ ਵੀ are very Lucky, ਅਸੀਂ ਬੜੇ ਖੁਸ਼ ਨਸੀਬ ਹੈ ਕਿ ਸਾਨੂੰ ਪੂਰੇ ਸੰਤ ਮਹਾਤਮਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਉਹਨਾਂ ਦੀ ਸਿਫਤ ਕਰਨ ਦਾ ਮੌਕਾ ਮਿਲਦਾ। ਮਾਤਾ ਪ੍ਰੀਤੀ ਜੀ ਇਸ ਸਮੇਂ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਪ੍ਰੀਤੀ, ਸਭ ਤੋਂ ਪਹਿਲਾਂ ਚਰਨ ਬੰਦਨਾ ਜੀ। ਦਰਬਾਰ ਬਾਰੇ ਭੈਣਾਂ ਨੇ ਬਹੁਤ ਕੁਝ ਦੱਸਿਆ, ਤੁਹਾਡੀ ਬੜੀ ਸਿਫਤ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਜਦੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵਿਪਤਾ ਆਉਂਦੀ ਹੈ ਤੇ ਮਾਤਾ ਜੀ ਖੁਦ ਖੜੇ ਹੁੰਦੇ ਨੇ। ਇਹ ਸਾਰੀ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ ਮਾਤਾ ਜੀ?
ਓਮ ਨਮੋ ਨਾਰਾਇਣ। ਸ਼੍ਰੀ ਸੁੰਦਰ ਮੁਨੀ ਮਹਾਰਾਜ ਦੇ ਦਰਬਾਰ ਤੋਂ ਸ਼੍ਰੀ ਪੰਚਦਸ਼ਨਾਮ ਅਜੂਨਾ ਅਖਾੜਾ ਹਰੀਗਿਰੀ ਮਹਾਰਾਜ ਦੀ ਦੇਖ ਵਿੱਚ ਇਹ ਚੱਲਦਾ ਪਿਆ। ਜੋ ਮੇਰੇ ਗੁਰੂ ਸ਼੍ਰੀ ਸੁੰਦਰ ਮੁਨੀ ਮਹਾਰਾਜ ਬ੍ਰਹਮਲੀਨ, ਜਿਨ੍ਹਾਂ ਨੇ ਇਕਵੰਜਾ ਸਾਲ ਦੇ ਵਿੱਚ ਚਾਰ ਤਪ ਕੀਤੇ, ਇੱਕ ਖੜ ਕੇ, ਇੱਕ ਫਲੋਹਾਰੀ, ਇੱਕ ਟਾਟ ਬੋਰੀ, ਇੱਕ ਮੌਨ ਧਾਰਿਆ। ਤੇ ਜਦ ਸੰਤਾਂ ਦੇ ਚਰਨੀ ਲੱਗ ਜਾਂਦਾ, ਖੁਦ ਸੰਤੋ ਬਣਾ ਦਿੰਦੇ ਆ, ਫਿਰ ਉਦੋਂ ਆਪਣੇ ਆਪ ਹੀ ਅੰਦਰੋਂ ਬਸ ਜਾਗ ਜਾਂਦੀ ਹੈ ਕਿ ਕਿਸੇ ਦੀ ਮਦਦ ਕਰੋ, ਇੱਥੇ ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਕਮਾਇਆ, ਇੱਥੇ ਹੀ ਛੱਡ ਜਾਣਾ। ਬੱਚਿਆਂ ਨੂੰ ਵੀ ਸਾਡੀ ਇਹੀ ਅਪੀਲ ਵਾ, ਬੇਨਤੀ ਆ ਹੱਥ ਜੋੜ ਕੇ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰਿਆ ਕਰੋ। ਮਾਂ-ਬਾਪ ਤੋਂ ਵੀ ਵੱਡਾ ਕੋਈ ਗੁਰੂ ਨਹੀਂ ਹੈ। ਤੇ ਅੱਜ ਨਸ਼ਿਆਂ ਤੋਂ ਦੂਰ ਰਹੋ। ਇਸ ਨਸ਼ਿਆਂ ਨੇ ਕੋਲਕਾਤਾ ਵਿੱਚ ਜੋ ਇੱਕ ਘਟਨਾ ਘਟੀ ਸੀ ਨਸ਼ਿਆਂ ਦੀ, ਇਹ ਨਸ਼ਿਆਂ ਦੀ ਬਦੌਲਤ ਵਾ ਕਿ ਉਸ ਕੁੜੀ ਨੇ ਡਾਕਟਰ ਬਣਨਾ ਸੀ ਜਾਂ ਬਣੀ ਸੀ, ਉਹਨੇ ਕਿੰਨਿਆਂ ਦੇ ਇਲਾਜ ਕਰਨੇ ਸੀਗੇ, ਕਿੰਨਿਆਂ ਦੀਆਂ ਜਾਨਾਂ ਬਚਾਉਣੀਆਂ ਸੀ। ਅੱਜ ਵੀ ਉਹਦੀਆਂ ਉਹ ਚੀਕਾਂ ਉਸ ਕਮਰੇ ਦੇ ਵਿੱਚ ਚੀਕਦੀਆਂ ਹਨ। ਤੇ ਇਸ ਕਰਕੇ ਬੇਨਤੀ ਹੈ ਕਿ ਇੱਦਾਂ ਦਾ ਕੋਈ ਵੀ ਕੰਮ ਸਾਡੇ ਦੇਸ਼ ਵਾਸੀਆਂ ਦੇ ਵਿੱਚ ਹੋਣਾ ਨਹੀਂ ਚਾਹੀਦਾ। ਮਹਾਰਾਜ ਸਭ ਤੇ ਹੀ ਕਿਰਪਾ ਰੱਖੇ। ਬਾਕੀ ਸਾਡੇ ਜੱਸਲ ਸਾਹਿਬ ਆਏ ਆ, ਕਮਲਜੀਤ ਸਾਹਿਬ ਆਏ ਆ, ਜੋ ਇਹ ਵੀ ਆਪਣੀ ਸੰਸਥਾ ਨੂੰ ਲੈ ਕੇ ਆਪਣਾ ਚੰਗਾ ਕੰਮ ਕਰਦੇ ਆ, ਤੇ ਉਹ ਚੰਗੀਆਂ ਸੰਸਥਾਵਾਂ ਜਿਹੜੀਆਂ ਚੰਗਾ ਕੰਮ ਕਰਦੀਆਂ, ਉਹ ਚੰਗਾ ਹੀ ਕੰਮ ਕਰਦੀਆਂ ਤੇ ਵਧੀਆ ਇਹਨਾਂ ਕੋਲ ਕੰਮ ਕਰਾਵੇ, ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ।
ਮਾਤਾ ਜੀ, ਮੈਂ ਇਹ ਵੀ ਸੁਣਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕਾਫੀ ਜ਼ਿਆਦਾ, ਖਾਸ ਕਰਕੇ ਜਨਵਰੀ ਦੇ ਮਹੀਨੇ ਵਿੱਚ ਮੇਲਾ ਜਿਹੜਾ ਹੈ ਉਹ ਉਸ ਤਰ੍ਹਾਂ ਦਾ ਹਰ ਸਾਲ ਹੀ ਹੁੰਦਾ ਹੈ, ਔਰ ਪਿਛਲੇ ਸਾਲ ਬਰਸੀ ਤੇ ਸਾਨੂੰ ਆਉਣ ਦਾ ਮੌਕਾ ਮਿਲਿਆ ਸੀ। ਸੱਚਮੁੱਚ ਤਿਲ ਸੁੱਟਣ ਨੂੰ ਇੱਥੇ ਜਗ੍ਹਾ ਨਹੀਂ ਸੀ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਉਹਨਾਂ ਨਾਲ ਗੱਲਬਾਤ ਵੀ ਕਰਨ ਦਾ ਮੌਕਾ ਮਿਲਿਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮੇਲਾ ਹੈ ਉਹ ਡਿਜ਼ਾਈਨ ਕੀਤਾ ਜਾ ਰਿਹਾ?
ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਗੁਰੂ ਸੁੰਦਰ ਮੁਨੀ ਮਹਾਰਾਜ ਦਾ ਜਨਮ ਦਿਨ ਹੁੰਦਾ, ਉਹਨਾਂ ਦਾ ਹਰ ਸਾਲ ਮਨਾਇਆ ਜਾਂਦਾ। ਸ਼੍ਰੀ ਰਮਾਇਣ ਪਾਠ ਰੱਖਿਆ ਜਾਏਗਾ, ਸਾਧੂ ਸੰਤ ਆਉਣਗੇ, ਲੰਗਰ ਚੱਲਣਗੇ, ਭੰਡਾਰਾ ਚੱਲਣਗੇ, ਕੋਈ ਕਲਾਕਾਰ ਆ ਕੇ ਵੀ ਉਹਨਾਂ ਦੇ ਗੁਣਗਾਨ ਗਾਣਗੇ। ਤੇ ਬਸ ਉਹਨਾਂ ਦੀ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਉਹ ਆਪਣਾ ਡੇਰੇ ਦੇ ਨਿਯਮ ਸੀ, ਉਸੇ ਨਿਯਮ ਦੇ ਤਰ੍ਹਾਂ ਇਹ ਭੰਡਾਰਾ ਹੋਏਗਾ। ਨਵੇਂ ਸਾਲ ਦੀਆਂ ਸਭ ਨੂੰ ਆਉਣ ਵਾਲੇ ਟਾਈਮ ਤੇ ਸਭ ਨੂੰ ਮੁਬਾਰਕਾਂ। ਔਰ ਸਭ ਦੇ ਸਾਡੇ ਦੇਸ਼ ਵਿੱਚ ਦੇਸ਼ੋਂ ਵਿਦੇਸ਼ ਜੋ ਸੰਗਤ ਬੈਠੀ ਆ, ਮਹਾਰਾਜ ਬੋਰੀ ਵਾਲੇ ਸਭ ਦਾ ਹੀ ਉਹਨਾਂ ਨੇ ਖੈਰਾਂ ਮੰਗੀਆਂ, ਭਲਾ ਕੀਤਾ। ਸੰਤ ਫਕੀਰ ਸੀਗੇ, ਉਹਨਾਂ ਨੇ ਆਪਣੀ ਨੌ ਸਾਲ ਦੀ ਉਮਰ ਦੇ ਵਿੱਚ ਆਪਣਾ ਘਰ ਤਿਆਗ ਦਿੱਤਾ ਸੀਗਾ ਔਰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਹ ਖੜ ਗਏ ਸੀਗੇ ਔਰ ਉਹਨਾਂ ਨੇ ਇਕਵੰਜਾ ਸਾਲ ਖੜੇ ਖੜ ਕੇ ਤਪ ਕੀਤਾ। ਉਹਨਾਂ ਦੇ ਡੇਰੇ ਵੱਲੋਂ ਅਸੀਂ ਇਹੀ ਅਰਦਾਸ ਕਰਦੇ ਹਾਂ, ਭਗਵਾਨ ਜੀ ਸਭ ਦੇ ਘਰ ਖੁਸ਼ੀਆਂ ਦੇਵੇ ਔਰ ਇਹ ਇਹਦੇ ਦੇਸ਼ ਦਾ ਵਿਕਾਸ ਹੁੰਦਾ ਰਹੇ ਤੇ ਨਵੇਂ ਸਾਲ ਨੂੰ ਬਹੁਤ ਵਧੀਆ ਇੱਥੇ ਨਿਭਾਵਾਂਗੇ ਔਰ ਇੱਥੇ ਸੰਗਤਾਂ ਆਉਂਗੀਆਂ ਔਰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੂੰਗੀਆਂ ਔਰ ਉਹਨਾਂ ਦਾ ਭੰਡਾਰਾ ਚੱਲਦਾ ਰਹਿਣਾ ਸਦਾ।
ਸੋ ਦੋਸਤੋ, ਬਿਲਕੁਲ ਗੱਲ ਕਲੀਅਰ ਹੈ ਕਿ ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ, ਔਰ ਇਹਨਾਂ ਦੀ ਦਇਆ, ਇਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਇਹ ਜਿਹੜੀ ਸ੍ਰਿਸ਼ਟੀ ਹੈ ਚੱਲ ਰਹੀ ਹੈ। ਔਰ ਜਦੋਂ ਸੱਚੇ ਮਾਰਗ ਤੇ ਆਪਾਂ ਚੱਲਦੇ ਹਾਂ ਤਾਂ ਫਿਰ ਅਕਾਲ ਪੁਰਖ ਕਿਸੇ ਨਾ ਕਿਸੇ ਰੂਪ ਵਿੱਚ ਸਾਡੀ ਮਦਦ ਜ਼ਰੂਰ ਕਰਦਾ ਹੈ। ਸੋ ਇਸ ਡੇਰੇ ਦੀ ਜਿੰਨੀ ਸਿਫਤ ਅਸੀਂ ਸੁਣੀ ਹੈ, ਲੇਕਿਨ ਇੱਥੇ ਆ ਕੇ ਜਦੋਂ ਮਹਿਸੂਸ ਹੁੰਦਾ ਹੈ ਉਸ ਤੋਂ ਵੱਧ ਹੈ। ਤਾਂ ਅਸੀਂ ਆਏ ਹਾਂ, ਸੇਵਾਦਾਰਾਂ ਨੇ ਕਿੰਨੀ ਰਿਸਪੈਕਟ ਕੀਤੀ, ਕਿੰਨੀ ਇੱਜ਼ਤ ਕੀਤੀ। ਕੁਛ ਇੱਕ ਮੇਰੀਆਂ ਭੈਣਾਂ ਜਿਹੜੀਆਂ ਸੇਵਾਦਾਰਨੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਮਤਲਬ ਜ਼ੁਬਾਨ ਚੋਂ ਨਿਕਲੇ ਹੋਏ ਸਾਧੂ ਸੰਤਾਂ ਦੇ ਜਿਹੜੇ ਸ਼ਬਦ ਨੇ ਉਹ ਪੱਥਰ ਤੇ ਲਕੀਰ ਹੁੰਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਾਤਾ ਪ੍ਰੀਤੀ ਮਾਤਾ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਜੱਸਲ ਸਾਹਿਬ ਵੱਲੋਂ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਕਿ ਤੁਸੀਂ ਜ਼ਰੂਰ AMBADKar ਊਰਜਾ ਭਵਨ ਆਓ। ਤੁਹਾਡੀ ਦਇਆ, ਤੁਹਾਡੀ ਬਖਸ਼ਿਸ਼ ਦੇ ਨਾਲ ਚਾਰ ਮੰਜ਼ਲਾਂ ਉਸਾਰੀ ਹੋਈ ਹੈ, ਕਰੋੜਾਂ ਰੁਪਇਆ ਪੈਸਾ ਜਿਹੜਾ ਇਹਨਾਂ ਦੀ ਬਦੌਲਤ ਲੱਗਾ ਹੈ। ਸੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਅੱਜ ਦੁਨੀਆ ਭਟਕੀ ਹੋਈ ਹੈ। ਮਾਤਾ ਜੀ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਕਿ ਜਿਹੜੀ ਕੋਲਕਾਤੇ ਦੇ ਵਿੱਚ ਇੱਕ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਹੈ, ਉਹਦੀਆਂ ਚੀਖਾਂ ਅੱਜ ਵੀ ਸਾਡੇ ਕੰਨਾਂ ਵਿੱਚ ਉਸੇ ਤਰ੍ਹਾਂ ਹੀ ਪੈ ਰਹੀਆਂ ਨੇ, ਔਰ ਜਦੋਂ ਉਸ ਵਾਕਿਆ ਨੂੰ ਯਾਦ ਕਰਦੇ ਹਾਂ ਤਾਂ ਸੱਚਮੁੱਚ ਲੂੰ ਕੰਡੇ ਖੜ ਜਾਂਦੇ ਨੇ। ਜੇ ਅਕਾਲ ਪੁਰਖ ਨੇ ਕਿਸੇ ਨੂੰ ਧੀ ਦਿੱਤੀ ਹੈ ਤੇ ਉਸ ਦੀ ਇੱਜ਼ਤ ਵੀ ਉਹ ਜ਼ਰੂਰ ਦੇਵੇ, ਉਸ ਤੇ ਪਰਦੇ ਕੱਜ ਕੇ ਬਣਾਈ ਰੱਖੇ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਨ੍ਹਾਂ ਨੇ ਪਟਿਆਲੇ ਦੇ ਵਿੱਚ AMBADKar ਊਰਜਾ ਭਵਨ ਆਪਣੇ ਹੱਥੀਂ ਇੱਕ ਇੱਕ ਇੱਟ ਕਰੋੜਾਂ ਰੁਪਈਏ ਖਰਚ ਕੀਤੇ ਨੇ ਔਰ ਉਸ ਦੇ ਸਾਹਮਣੇ ਪਈ ਜ਼ਮੀਨ ਜਿਹੜੀ ਹੈ ਸਾਢੇ ਤਿੰਨ ਕਨਾਲਾਂ ਤੋਂ ਵੱਧ ਸਮਾਜ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਔਰ ਸਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਵਾਸਤੇ ਇਹਨਾਂ ਨੇ ਬਹੁਤ ਤਹੱਈਆ ਕੀਤਾ ਹੈ। ਔਰ ਅੱਜ ਜਿਸ ਦੀ ਰਜਿਸਟਰੀ ਫਰਵਰੀ ਦੇ ਮਹੀਨੇ ਵਿੱਚ ਹੋ ਰਹੀ ਹੈ, ਅਸੀਂ ਸੰਤ ਸਮਾਜ ਦੇ ਰਿਣੀ ਹਾਂ, ਜੁੱਗਾਂ ਜੁੱਗਾਂ ਤੋਂ ਰਿਣੀ ਹਾਂ, ਕਿਉਂਕਿ ਉਹਨਾਂ ਨੇ ਬੜੀ ਬਖਸ਼ਿਸ਼ ਕੀਤੀ ਹੈ, ਬੜੀ ਦਇਆ ਕੀਤੀ ਹੈ। ਸੋ ਇਸ ਰਜਿਸਟਰੀ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਪਿੰਡ ਜੁੜ ਰਹੇ ਨੇ, ਸ਼ਹਿਰਾਂ ਦੇ ਸ਼ਹਿਰ ਜੁੜ ਰਹੇ ਨੇ ਔਰ ਜਿਸ ਦੇ ਕੋਲ ਵੀ ਰੁਪਈਆ ਦੋ ਰੁਪਈਏ ਸਰਦਾ, ਉਹ ਇਸ ਵਿੱਚ ਜ਼ਰੂਰ ਯੋਗਦਾਨ ਪਾਓ। ਸੋ ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੱਸਲ ਸਾਹਿਬ, ਜੈ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ। ਅੱਜ ਡੇਰਾ ਸੰਚਾਲਕ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੀਤੀ ਮਹੰਤ ਜੀ, ਜਿਹੜੇ ਕਿ ਸੁੰਦਰ ਮੁਨੀ, ਬ੍ਰਹਮਲੀਨ ਸੁੰਦਰ ਮੁਨੀ ਜੀ ਦੇ ਡੇਰੇ ਦੇ ਸੰਚਾਲਕ ਹਨ। ਇਸ ਡੇਰੇ ਤੇ ਮੈਨੂੰ ਪੰਜ ਛੇ ਵਾਰ ਆਉਣ ਦਾ ਮੌਕਾ ਮਿਲਿਆ। ਸੋ ਅੱਜ ਵੀ ਅਸੀਂ ਦਰਸ਼ਨ ਕਰਨ ਲਈ ਆਏ ਹਾਂ, ਕਿਉਂਕਿ ਜਿਹੜਾ ਵੀ ਕੋਈ ਅਸੀਂ ਪ੍ਰੋਗਰਾਮ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਸੰਤਾਂ ਦੇ ਚਰਨਾਂ ਦਾ ਆਸ਼ੀਰਵਾਦ ਸਾਨੂੰ ਮਿਲੇ। ਹੁਣ ਵੀ ਜਿਹੜਾ AMBADKar ਊਰਜਾ ਭਵਨ ਏਡਾ ਖੜਾ ਹੋਇਆ, ਇਹ ਸਾਰੇ ਹੀ ਸੰਤਾਂ ਦੀ ਕਿਰਪਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੱਚਿਆਂ ਲਈ, ਕਿਉਂਕਿ ਸਾਡੇ ਜਿਹੜੇ ਗਾਹਾਂ ਆਉਣ ਵਾਲੇ ਬੱਚੇ ਹੈ, ਉਹਨਾਂ ਦਾ ਜਿਹੜਾ ਵੱਡਾ ਭਵਿੱਖ ਹੈ ਉਹ ਖਤਰੇ 'ਚ ਬਣਦਾ ਜਾ ਰਿਹਾ। ਜਿਵੇਂ ਕਿ ਸੰਤਾਂ ਨੇ, ਮਾਤਾ ਜੀ ਨੇ ਗੱਲ ਕੀਤੀ ਹੈ, ਇਹ ਕਿਉਂ ਹੋ ਰਿਹਾ? ਕਿਉਂ ਗੁਰੂਆਂ ਨੂੰ ਇਹੋ ਕਹਿਣਾ ਪਿਆ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਅੱਜ ਜਿਹੜਾ ਸਰਕਾਰਾਂ ਦੇ ਫਰਜ਼ ਬਣਦੇ ਆ, ਜਦੋਂ ਸਰਕਾਰਾਂ ਪਿੱਛੇ ਹਟ ਜਾਂਦੀਆਂ ਤੇ ਫਿਰ ਲੋਕਾਂ ਨੂੰ ਆਪ ਉੱਠਣਾ ਪੈਂਦਾ। ਫਿਰ ਇਸ ਕਰਕੇ ਅੱਜ ਵੀ ਅਸੀਂ ਜਿਹੜੇ ਤੁਰੇ ਫਿਰਦੇ ਹਾਂ, ਇਸ ਕਰਕੇ ਤੁਰੇ ਫਿਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਮਨੁੱਖਤਾ ਦੀ ਭਲਾਈ ਲਈ ਕੁਛ ਨਾ ਕੁਛ ਕੀਤਾ ਜਾ ਸਕੇ। ਸੋ ਉਸੇ ਹੀ ਕਾਫਲੇ ਨੂੰ ਅੱਗੇ ਲਿਜਾਂਦੇ ਹੋਏ ਜਿਹੜਾ ਜਗ੍ਹਾ ਲਈ ਹੈ, ਉੱਥੇ ਵੀ ਜਿਹੜਾ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ, ਲੋਕਾਂ ਦੇ ਲਈ ਬਹੁਤ ਵੱਡਾ ਕੰਮ ਜਿਹੜਾ ਉਹ ਸੰਤਾਂ ਦੇ ਆਸ਼ੀਰਵਾਦ ਨਾਲ ਹੀ ਹੋਣਾ, ਕਿਉਂਕਿ ਸਾਰੇ ਹੀ ਸੰਤਾਂ ਦਾ ਓਟ ਆਸਰਾ ਅਸੀਂ ਲੈ ਕੇ ਚੱਲ ਰਹੇ ਹਾਂ। ਜਦੋਂ ਉੱਥੇ ਕੋਈ ਵੀ ਅਸੀਂ ਅੱਗੇ ਲਾਉਣ ਜਾਣਾ ਆ ਪਲੇਟ ਜਿਹੜਾ ਮਾਰਬਲ ਅਸੀਂ ਸੰਤਾਂ ਦੇ ਨਾਂ ਦਾ, ਅਸੀਂ ਚਾਹੁੰਦੇ ਕਿ ਹਰ ਡੇਰੇ ਦੀ ਕੁਛ ਨਾ ਕੁਛ ਜੋ ਵੀ ਉਹਨਾਂ ਦਾ ਉੱਥੇ ਯੋਗਦਾਨ ਹੈ ਉਹ ਵੀ ਪਵੇ, ਲੋਕਾਂ ਦਾ ਵੀ ਪਵੇ, ਕਿਉਂਕਿ ਨਹੀਂ ਤਾਂ ਇਹ ਪਰਸਨਲ ਬਣ ਜਾਂਦੇ ਆ।
ਜੀ ਹੂੰ ਬਿਲਕੁਲ
ਅਸੀਂ ਚਾਹੁੰਦੇ ਹਾਂ ਲੋਕਾਂ ਦਾ ਹੋਵੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਚੀਜ਼ ਬਣਦੀ ਹੈ ਉਹ ਲੋਕਾਂ ਦੇ ਅੱਗੇ ਕੰਮ ਆਉਂਦੀ ਹੈ। ਸੋ ਇਸ ਕਰਕੇ ਅੱਜ ਅਸੀਂ ਡੇਰੇ ਦੇ ਵਿੱਚ ਆਏ ਹਾਂ, ਬਹੁਤ ਵੱਡਾ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਕਿਉਂਕਿ ਜਦੋਂ ਵੀ ਅਸੀਂ ਡੇਰੇ ਤੇ ਆਉਂਦੇ ਹਾਂ ਜਾਂ ਜਦੋਂ ਵੀ ਸਾਨੂੰ ਨਵਾਂ ਸ਼ਹਿਰ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ, ਅੱਜ ਨਹੀਂ ਕਈ ਸਾਲਾਂ ਤੋਂ ਮੈਂ ਦਰਸ਼ਨ ਕਰਦਾ ਆ ਰਿਹਾ, ਉਹਨਾਂ ਨੇ ਕਦੇ ਵੀ ਆਪਣਾ ਹੱਥ ਸਿਰ ਤੋਂ ਨਹੀਂ ਚੱਕਿਆ, ਹਮੇਸ਼ਾ ਹੀ ਸਿਰ ਤੇ ਆਸ਼ੀਰਵਾਦ ਦਿੱਤਾ। ਸੋ ਇਸੇ ਕੜੀ ਦੇ ਤਹਿਤ ਅਸੀਂ ਜਦੋਂ ਵੀ ਸਾਨੂੰ ਮੌਕਾ ਮਿਲਦਾ ਅਸੀਂ ਆਉਂਦੇ ਹਾਂ ਤੇ ਅੱਜ ਵੀ ਅਸੀਂ ਆਏ ਸੀ। ਸੋ ਅਸੀਂ ਮਾਤਾ ਜੀ ਦਾ ਬਹੁਤ ਹੀ ਤਹਿ ਦਿਲ ਤੋਂ POWEROFSOCIALUNITY ਵੱਲੋਂ ਸਤਿਕਾਰ ਕਰਦੇ ਹਾਂ, ਉਹਨਾਂ ਦਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਵੀ ਮਾਤਾ ਜੀ ਨੂੰ ਮੌਕਾ ਮਿਲਦਾ ਹੈ ਪਟਿਆਲੇ ਦੇ ਵਿੱਚ ਆਉਣ ਦਾ, ਇਹਨਾਂ ਦਾ ਆਸ਼ੀਰਵਾਦ, ਇਹਨਾਂ ਦੇ ਚਰਨ ਜਦੋਂ ਪੈਣਗੇ, ਕਿਉਂਕਿ ਸੰਤ ਮਹਾਤਮਾ ਜਿੱਥੇ ਵੀ ਚਰਨ ਪਾਉਂਦੇ ਆ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ, ਅਸੀਂ ਜ਼ਰੂਰ ਇੰਤਜ਼ਾਰ ਕਰਾਂਗੇ। ਸੋ POWEROFSOCIALUNITY ਵੱਲੋਂ ਸਾਰੇ ਹੀ ਲੋਕਾਂ ਵੱਲੋਂ ਅਸੀਂ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਅੱਜ ਸਾਡੇ ਬਹੁਤ ਹੀ ਪੂਜਨੀਕ ਬ੍ਰਹਮਲੀਨ ਸੰਤ ਸੁੰਦਰ ਮੁਨੀ ਜੀ ਦੇ ਡੇਰੇ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਅੱਗੇ ਨੂੰ ਲੈ ਕੇ ਜਾ ਰਹੇ ਹੈ ਤੇ ਸੰਗਤਾਂ ਦਾ ਦਿਨ ਬ ਦਿਨ ਇੱਥੇ ਪਿਆਰ ਵੱਧਦਾ ਜਾ ਰਿਹਾ। ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਮੇਲਿਆਂ ਦੇ ਵਿੱਚ ਤਾਂ ਰੌਣਕਾਂ ਹੁੰਦੀਆਂ ਹੀ ਆ, ਲੇਕਿਨ ਆਮ ਦਿਨਾਂ ਦੇ ਵਿੱਚ ਵੀ ਮਾਤਾ ਜੀ ਦੇ ਬਿਹੇਵੀਅਰ ਨੂੰ ਲੈ ਕੇ, ਉਹਨਾਂ ਦੇ ਲੋਕਾਂ ਦੇ ਨਾਲ ਸਤਿਕਾਰ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸ਼ਰਧਾ ਹੈ ਲੋਕਾਂ ਦੇ ਵਿੱਚ। ਸੋ ਸਾਰਿਆਂ ਦਾ ਅਸੀਂ ਮਾਤਾ ਜੀ ਦਾ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਜੈ ਸੰਤਾਂ ਦੀ।
ਸੋ ਦੋਸਤੋ, ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਜੱਸਲ ਸਾਹਿਬ ਨੇ, ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਜਦੋਂ ਵੀ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਦਾ, ਸਾਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ। ਔਰ ਖਾਸ ਕਰਕੇ ਜਦੋਂ ਉਸ ਸਮੇਂ ਦੀ ਮੈਂ ਗੱਲਬਾਤ ਮਾਤਾਵਾਂ ਤੋਂ ਕੁਝ ਪੁੱਛੀ, ਕਿਉਂਕਿ ਮੇਰੀ ਵੀ ਇੱਕ ਕਿਉਰਿਓਸਿਟੀ ਰਹਿੰਦੀ ਹੈ ਕਿ ਮੈਂ ਡੇਰੇ ਦੇ ਨਾਲ ਸੰਬੰਧਿਤ ਉਸ ਸਮੇਂ ਨੂੰ ਯਾਦ ਕਰਕੇ ਪੂਰੀ ਦੁਨੀਆ ਦੇ ਰੂਬਰੂ ਕਰਾਂ ਜਦੋਂ ਚਾਰੇ ਪਾਸੇ ਜੰਗਲ ਸੀ, ਬੀਆਬਾਨ ਸੀ, ਜੰਗਲੀ ਜਾਨਵਰ ਸੀ, ਜ਼ਹਿਰੀਲੇ ਜਾਨਵਰ ਸੀਗੇ। ਉਸ ਵੇਲੇ ਦੇਖੋ ਇੱਕ ਸੱਚੀ ਆਤਮਾ, ਇੱਕ ਸੱਚੀ ਰੂਹ ਜਿਸ ਨੇ ਆਪਣੇ ਖੜ ਕੇ ਤਪ ਕੀਤਾ ਹੈ ਔਰ ਜ਼ੁਬਾਨ 'ਚੋਂ ਇੱਕ ਸ਼ਬਦ ਵੀ ਉਹਨਾਂ ਨੇ ਨਹੀਂ ਕੱਢਿਆ, ਲੇਕਿਨ ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਅੱਜ ਤਾਂ ਮਾਤਾ ਪ੍ਰੀਤੀ ਜੀ ਦੀ ਦਇਆ ਦੇ ਨਾਲ, ਬਖਸ਼ਿਸ਼ ਦੇ ਨਾਲ ਤੁਸੀਂ ਦੇਖੋ ਕਿ ਕਿੰਨੀਆਂ ਰੌਣਕਾਂ ਲੱਗੀਆਂ ਨੇ, ਲੇਕਿਨ ਜਦੋਂ ਉਸ ਸਮੇਂ ਦੇ ਹਾਲਾਤਾਂ ਨੂੰ ਆਪਾਂ ਅੱਖਾਂ ਦੇ ਅੱਗੇ ਰੱਖਦੇ ਹਾਂ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਇਹ ਸਾਰੀ ਬਖਸ਼ਿਸ਼ ਹੈ, ਉਹ ਕਿਸੇ ਨਾ ਕਿਸੇ ਰੂਪ ਵਿੱਚ ਬਖਸ਼ਿਸ਼ ਆਉਂਦੀ ਹੈ। ਸੋ ਅੱਜ ਸੱਚਮੁੱਚ ਅਸੀਂ ਧੰਨ ਧੰਨ ਹੈ ਕਿਉਂਕਿ ਤੀਸਰੀ ਵਾਰ ਮਾਤਾ ਜੀ ਦੇ ਦਰਸ਼ਨ ਕੀਤੇ ਨੇ, ਦਰਬਾਰ ਵਿੱਚ ਹਾਜ਼ਰੀ ਭਰੀ ਹੈ। ਭਵਿੱਖ ਦੇ ਵਿੱਚ ਵੀ ਜੇ ਚਾਹਣਗੇ, ਦਇਆ ਇਸੇ ਤਰ੍ਹਾਂ ਹੀ ਆਪਣੀ ਰੱਖਣਗੇ, POSU-NAMA ਚੈਨਲ ਜਿਹੜਾ ਹੈ ਉਹ ਇੱਕ ਇੱਕ ਵੰਨਗੀ ਨੂੰ ਜਿਹੜਾ ਕਵਰ ਕਰੇਗਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ।